ਆਪਾਂ ਜਿਸ ਜ਼ਮੀਨ ਦੇ ਵਿੱਚ ਇਸ ਵਕਤ ਖੜ੍ਹੇ ਹਾਂ, ਕਣਕ ਵੱਢੀ ਹੋਈ ਆ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਜ਼ਮੀਨ ਆ ਇਹ ਪੰਜਾਬ ਦੇ ਦਲਿਤਾਂ ਨੂੰ ਦਿਵਾਉਣੀ ਆ, ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਪੰਜਾਬ ਦੇ ਅੰਦਰ ਲਗਭਗ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚ ਜੇਕਰ ਅੱਜ ਦੇਖਿਆ ਜਾਵੇ ਤਾਂ ਇੱਕ ਵੱਖਰੀ ਕਿਸਮ ਦਾ ਜਿਹੜਾ ਪਿੰਡ ਆ ਉਹ ਵਸਾਇਆ ਜਾ ਰਿਹਾ। ਉਹ ਪਿੰਡ ਦਾ ਸੰਕਲਪ ਆ ਜਿਹੜਾ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਸਾਡੇ ਰਹਿਬਰ ਆ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਨੇ ਲਿਆ ਸੀਗਾ। ਜੇ ਸ੍ਰੀ ਗੁਰੂ ਰਵਿਦਾਸ ਦਾ ਜਿਹੜਾ ਸੰਕਲਪ ਆ ਪੂਰਾ ਕੋਈ ਕਰ ਸਕਦਾ ਤਾਂ ਉਹ ਬਾਬਾ ਜੀਵਨ ਸਿੰਘ ਦੀ ਫੌਜ ਹੀ ਕਰ ਸਕਦੀ ਆ। ਅਸੀਂ ਜਦੋਂ ਜ਼ਮੀਨ ਦੇ ਪੰਚਾਇਤੀ ਜ਼ਮੀਨ ਦੇ ਤੀਸਰੇ ਹਿੱਸੇ ਨੂੰ ਲੈ ਕੇ ਲੜੇ ਤਾਂ ਵੀ ਜਿਹੜਾ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਨੇ ਉਹ ਹਿੱਕ ਡਾ ਕੇ ਲੜੀਆਂ ਨੇ। ਤੁਸੀਂ ਦੇਖ ਸਕਦੇ ਹੋ ਪਿੱਛੇ ਲਗਭਗ ਨੌ ਸੌ ਸਤਾਈ ਏਕੜ ਜ਼ਮੀਨ ਆ ਜਿਹੜੀ ਪਈ ਆ। ਸੋ ਇਹੀ ਜ਼ਮੀਨ ਆ ਜਿਹੜੀ ਆਉਣ ਵਾਲੀ ਵੀਹ ਮਈ ਨੂੰ ਜਿਹੜੀ ਤੁਹਾਡੇ ਲੋਕਾਂ ਦੇ ਵਿੱਚ ਵੰਡੀ ਜਾਣੀ ਆ। ਪੰਜਾਬ ਦੇ ਅੰਦਰ ਪਹਿਲੀ ਵਾਰ ਇਹ ਹੋਇਆ ਸੀ ਕਿ ਬੇਚਿਰਾਗ ਪਿੰਡ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਚਿਰਾਗ ਆ ਜਿਹੜਾ ਚੱਲਿਆ ਹੋਵੇ। ਉਸ ਪਿੰਡ ਦੇ ਵਿੱਚ ਚਿਰਾਗ ਲਾ ਕੇ ਅਸੀਂ ਦਾਅਵਾ ਕੀਤਾ ਸੀ ਕਿ ਜਿਹੜੀ ਇਹ ਬੀੜ ਐਸਵਾਨ ਦੀ ਆ, ਇਹ ਸੰਗਰੂਰ ਦੇ ਜਿਹੜੇ ਜੀਂਦ ਰਿਆਸਤ ਦੇ ਰਾਜੇ ਦੀ ਜਿਹੜੀ ਜ਼ਮੀਨ ਸੀ, ਜਿਹਦੀ ਹੁਣ ਮੌਤ ਵੀ ਹੋ ਚੁੱਕੀ ਆ। ਉਸ ਤੋਂ ਬਾਅਦ ਜਿਹੜੀ ਇਹ ਜ਼ਮੀਨ ਪਈ ਆ, ਜਿਹੜੀ ਹਜੇ ਤੱਕ ਦੋ ਵਾਰ ਪੰਜਾਬ ਦੇ ਅੰਦਰ ਭੂਮੀ ਸੁਧਾਰ ਹੋਣ ਤੋਂ ਬਾਅਦ ਵੀ ਨਹੀਂ ਵੰਡੀ ਗਈ, ਉਹ ਜ਼ਮੀਨ ਪੰਜਾਬ ਦੇ ਦਲਿਤਾਂ 'ਚ, ਮਜ਼ਦੂਰਾਂ 'ਚ ਅਤੇ ਛੋਟੇ ਕਿਸਾਨਾਂ ਦੇ ਵਿੱਚ ਵੰਡਣ ਦੀ ਗੱਲ ਆ ਜਿਹੜੀ ਪਿਛਲੀ ਵੀਹ ਤਰੀਕ ਨੂੰ ਕੀਤੀ ਸੀ। ਠੇਕੇ ਤੇ ਲੈਣ ਦਾ ਸਮਾਂ ਨਹੀਂ ਰਿਹਾ। ਹੁਣ ਇੱਥੇ ਬੇਗਮਪੁਰਾ ਜਿਹੜਾ ਰਲ ਮਿਲ ਕੇ ਛੋਟੇ ਕਿਸਾਨ ਤੇ ਦਲਿਤ ਮਜ਼ਦੂਰ ਨੇ ਜਿਹੜੇ ਆਪਸ ਦੇ ਵਿੱਚ ਰਲ ਕੇ ਜਿਹੜਾ ਬੇਗਮਪੁਰਾ ਵਸਾਈਏ, ਠੇਕੇ ਵਾਲਾ ਸਿਸਟਮ ਦੂਰ ਕਰੀਏ, ਕਿਉਂਕਿ ਜਿਹੜੇ ਠੇਕਾ ਦਿੰਦੇ ਨੇ ਨਾ ਤਾਂ ਉਹਨਾਂ ਦੇ ਨਾਂ ਦੇ ਉੱਪਰ ਜ਼ਮੀਨ ਦਾ ਡੱਕਾ ਗਾ ਤੇ ਨਾ ਹੀ ਜਿਹੜੇ ਠੇਕਾ ਖਾਂਦੇ ਨੇ ਬੈਠੇ ਗਾਹਾਂ ਪਹੁੰਚਾਉਂਦੇ ਨੇ ਉਹਨਾਂ ਦੇ ਨਾਂ ਦੇ ਉੱਪਰ ਜ਼ਮੀਨ ਦਾ ਕੁਛ ਲੱਗਦਾ। ਪੰਜਾਬ ਦੇ ਵਿੱਚ ਇਕੱਲਾ ਇਹ ਬੀੜ ਐਸ਼ਵਾਨੀ, ਇਸ ਤੋਂ ਬਿਨਾਂ ਸੰਗਰੂਰ ਦੇ ਵਿੱਚ ਚੌਦਾਂ ਹੋਰ ਪਿੰਡ ਨੇ ਤੇ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਤਰਵੰਜਾ ਬੇਚਿਰਾਗ ਪਿੰਡ ਨੇ ਜਿਨ੍ਹਾਂ ਦੀ ਇੱਕ ਲੱਖ ਪਲੱਸ ਏਕੜ ਜ਼ਮੀਨ ਆ ਜਿਹੜੀ ਉਹ ਬਣਦੀ ਆ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੰਜਾਬ ਭਾਵੇਂ ਕਿ ਖੇਤੀ ਪ੍ਰਧਾਨ ਸੂਬਾ, ਜਦੋਂ ਅਸੀਂ ਪੰਜਾਬ ਦੀਆਂ ਸੜਕਾਂ ਤੋਂ ਲੰਘਦੇ ਹਾਂ ਸੱਜੇ ਪਾਸੇ ਵੀ ਖੇਤ ਹੁੰਦੇ ਆ, ਖੱਬੇ ਪਾਸੇ ਵੀ ਖੇਤ ਹੁੰਦੇ ਆ। ਅੱਜ ਕੱਲ੍ਹ ਜਦੋਂ ਆਪਾਂ ਨਜ਼ਰ ਮਾਰਦੇ ਹਾਂ ਤਾਂ ਜਿਹੜੀ ਕਣਕ ਆ ਉਹ ਵੱਢੀ ਹੋਈ ਆ ਅਤੇ ਜੀਰੀ ਲਾਉਣ ਦੀ ਤਿਆਰੀ ਆ ਜਿਹੜੀ ਉਹ ਸ਼ੁਰੂ ਹੋ ਰਹੀ ਆ। ਜਦੋਂ ਆਪਾਂ ਖੇਤੀ ਬਾਰੇ ਗੱਲ ਕਰਦੇ ਹਾਂ ਤਾਂ ਜੱਟ ਕਿਸਾਨ ਜਿਹੜੇ ਆ ਉਹ ਸਾਡੇ ਨਜ਼ਰਾਂ ਦੇ ਸਾਹਮਣੇ ਆਉਂਦੇ ਜਦੋਂ ਅਸੀਂ ਸੋਚਦੇ ਹਾਂ, ਪਰ ਸਾਡੇ ਪੰਜਾਬ ਦੇ ਵਿੱਚ ਇੱਕ ਵੱਡਾ ਹਿੱਸਾ ਦਲਿਤ ਭਾਈਚਾਰੇ ਦਾ, ਇੱਕ ਵੱਡੀ ਆਬਾਦੀ ਦਲਿਤ ਭਾਈਚਾਰੇ ਦੀ ਆ, ਜਿਹਦੇ ਕੋਲ ਖੇਤੀ ਲਈ ਛੱਡੋ ਜਾਂ ਫਿਰ ਪਸ਼ੂਆਂ ਲਈ ਹਰੇ ਚਾਰੇ ਲਈ ਛੱਡੋ, ਰਹਿਣ ਯੋਗ ਜ਼ਮੀਨ ਵੀ ਨਹੀਂ ਹੈ। ਅਤੇ ਪੰਜਾਬ ਦੇ ਮਾਲਵੇ ਖਿੱਤੇ ਦੇ ਵਿੱਚ ਕੁਝ ਜਥੇਬੰਦੀਆਂ ਨੇ ਜਿਹੜੇ ਕੋਸ਼ਿਸ਼ ਕਰ ਰਹੀਆਂ ਨੇ ਕਿ ਪੰਜਾਬ ਦੇ ਦਲਿਤਾਂ ਨੂੰ ਉਹ ਜ਼ਮੀਨ ਉਹ ਮਿਲਣੀ ਚਾਹੀਦੀ ਆ। ਇਸ ਤੋਂ ਪਹਿਲਾਂ ਉਹ ਪੰਚਾਇਤੀ ਜ਼ਮੀਨ ਦੀ ਗੱਲ ਕਰ ਰਹੇ ਸੀਗੇ ਅਤੇ ਹੁਣ ਉਹ ਬੇਚਿਰਾਗ ਪਿੰਡਾਂ ਦੇ ਵਿੱਚ ਜਾ ਕੇ ਇਹ ਕੋਸ਼ਿਸ਼ ਕਰ ਰਹੇ ਆ ਕਿ ਬੇਜ਼ਮੀਨਾਂ ਨੂੰ ਜ਼ਮੀਨ ਉਹ ਮਿਲਣੀ ਚਾਹੀਦੀ ਹੈ। ਸਾਡੇ ਨਾਲ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਨੇ ਬਿੱਕਰ ਸਿੰਘ ਹਥੋਆ। ਇਹਨਾਂ ਦਾ ਇਹ ਕਹਿਣਾ ਕਿ ਇਹ ਦਲਿਤਾਂ ਨੂੰ ਨੌ ਸੌ ਸਤਾਈ ਏਕੜ ਜ਼ਮੀਨ ਦਿਵਾਉਣਗੇ। ਕਿਵੇਂ ਦਿਵਾਉਣਗੇ, ਉਹ ਜ਼ਮੀਨ ਕਿਸ ਕੋਲੇ ਹੈ, ਇਹ ਸਾਰੇ ਮਾਮਲੇ 'ਤੇ ਆਪਾਂ ਗੱਲ ਕਰਾਂਗੇ। ਸਾਡੇ ਨਾਲ ਬਿੱਕਰ ਸਿੰਘ ਨੇ। ਬਾਈ ਜੀ, ਆਪਾਂ ਜਿਸ ਜ਼ਮੀਨ ਦੇ ਵਿੱਚ ਇਸ ਵਕਤ ਖੜ੍ਹੇ ਹਾਂ, ਕਣਕ ਵੱਢੀ ਹੋਈ ਆ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ ਜ਼ਮੀਨ ਆ ਇਹ ਪੰਜਾਬ ਦੇ ਦਲਿਤਾਂ ਨੂੰ ਦਿਵਾਉਣੀ ਆ, ਇਸ ਗੱਲ 'ਚ ਕਿੰਨੀ ਕੁ ਸੱਚਾਈ ਹੈ?
ਦੇਖੋ, ਜਿਹੜੀ ਅਸੀਂ ਪਿਛਲੀ ਅਠਾਈ ਫਰਵਰੀ ਨੂੰ ਜਿਹੜਾ ਪੰਜਾਬ ਦੇ ਅੰਦਰ ਪਹਿਲੀ ਵਾਰ ਇਹ ਹੋਇਆ ਸੀ ਕਿ ਬੇਚਿਰਾਗ ਪਿੰਡ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਚਿਰਾਗ ਆ ਜਿਹੜਾ ਚੱਲਿਆ ਹੋਵੇ, ਉਸ ਪਿੰਡ ਦੇ ਵਿੱਚ ਚਿਰਾਗ ਲਾ ਕੇ ਅਸੀਂ ਦਾਅਵਾ ਕੀਤਾ ਸੀ ਕਿ ਜਿਹੜੀ ਇਹ ਬੀੜ ਐਸਵਾਨ ਦੀ ਆ, ਇਹ ਸੰਗਰੂਰ ਦੇ ਜਿਹੜੇ ਜੀਂਦ ਰਿਆਸਤ ਦੇ ਰਾਜੇ ਦੀ ਜਿਹੜੀ ਜ਼ਮੀਨ ਸੀ, ਜਿਹਦੀ ਹੁਣ ਮੌਤ ਵੀ ਹੋ ਚੁੱਕੀ ਆ, ਉਸ ਤੋਂ ਬਾਅਦ ਜਿਹੜੀ ਇਹ ਜ਼ਮੀਨ ਪਈ ਆ, ਜਿਹੜੀ ਹਜੇ ਤੱਕ ਦੋ ਵਾਰ ਪੰਜਾਬ ਦੇ ਅੰਦਰ ਭੂਮੀ ਸੁਧਾਰ ਹੋਣ ਤੋਂ ਬਾਅਦ ਵੀ ਨਹੀਂ ਵੰਡੀ ਗਈ, ਉਹ ਜ਼ਮੀਨ ਪੰਜਾਬ ਦੇ ਦਲਿਤਾਂ 'ਚ, ਮਜ਼ਦੂਰਾਂ 'ਚ ਅਤੇ ਛੋਟੇ ਕਿਸਾਨਾਂ ਦੇ ਵਿੱਚ ਵੰਡਣ ਦੀ ਗੱਲ ਆ ਜਿਹੜੀ ਪਿਛਲੀ ਵੀਹ ਤਰੀਕ ਨੂੰ ਕੀਤੀ ਸੀ। ਅਤੇ ਉਸ ਜ਼ਮੀਨ ਦੇ ਵਿੱਚ ਜਾ ਕੇ ਚਿਰਾਗ ਲਾ ਕੇ ਪੰਜਾਬ ਦੇ ਹਜ਼ਾਰਾਂ ਕਿਰਤੀ ਲੋਕਾਂ ਨੇ ਉਸ ਜ਼ਮੀਨ ਨੂੰ ਅਤੇ ਇਹ ਜ਼ਮੀਨ ਨੂੰ ਜਿਹੜਾ ਬੇਗਮਪੁਰੇ ਦਾ ਨਾਂ ਉਹ ਦਿੱਤਾ ਸੀ। ਅਤੇ ਹੁਣ ਆਉਣ ਵਾਲੀ ਜਿਹੜੀ ਵੀਹ ਮਈ ਨੂੰ ਇਸ ਜ਼ਮੀਨ ਦੇ ਵਿੱਚ ਬੇਗਮਪੁਰੇ ਦੀ ਨੀਂਹ ਆ ਜਿਹੜੀ ਉਹ ਰੱਖੀ ਜਾਣੀ ਆ ਅਤੇ ਪੰਜਾਬ ਦੇ ਹਜ਼ਾਰਾਂ ਕਿਰਤੀ ਲੋਕ ਨੇ ਜਿਹੜੀ ਇਹ ਜ਼ਮੀਨ ਦੀ ਵੰਡ ਆ ਉਹ ਕਰਨਗੇ।
ਇਹ ਜ਼ਮੀਨ ਫਿਲਹਾਲ ਕਿਸ ਕੋਲੇ ਹੈ ਜੀ? ਕਣਕ ਇੱਥੇ ਜੋ ਫਰਵਰੀ ਦੇ ਵਿੱਚ ਅਸੀਂ ਵੀ ਇਹਨੂੰ ਕਵਰ ਕੀਤਾ ਸੀਗਾ ਤਾਂ ਉਦੋਂ ਕਣਕ ਖੜ੍ਹੀ ਸੀਗੀ, ਹਜ਼ਾਰਾਂ ਦੀ ਗਿਣਤੀ ਵਿੱਚ ਮਜ਼ਦੂਰ ਆਏ ਸੀਗੇ। ਫਿਰ ਇਹ ਜ਼ਮੀਨ ਫਿਲਹਾਲ ਕੌਣ ਵਾਹ ਰਿਹਾ, ਤੇ ਜੇਕਰ ਉਹ ਵਾਹੁਣ ਵਾਲੇ ਬੰਦੇ ਤੋਂ ਤੁਸੀਂ ਲੈ ਰਹੇ ਹੋ, ਇਹ ਦਾਅਵਾ ਤੁਹਾਡਾ ਕਿੰਨਾ ਕੁ ਠੀਕ ਆ?
ਦੇਖੋ, ਪੰਜਾਬ ਦੇ ਅੰਦਰ ਜਦੋਂ ਦੋ ਵਾਰ ਭੂਮੀ ਸੁਧਾਰ ਹੋਣ ਤੋਂ ਬਾਅਦ ਜ਼ਮੀਨਾਂ ਇਸੇ ਰੂਪ ਦੇ ਵਿੱਚ ਪਈਆਂ ਨੇ, ਤਾਂ ਸਾਰੇ ਕਿਤੇ ਇਹ ਸੈਟਲਮੈਂਟ ਹੋ ਕੇ ਪਿੰਡਾਂ ਦੇ ਵਿੱਚ ਇਹ ਹੈਗਾ ਕਿ ਜ਼ਮੀਨ ਦਾ ਠੇਕਾ ਜਿਹੜਾ ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਕੋਈ ਦਿੱਲੀ ਬੈਠਾ, ਕੋਈ ਚੰਡੀਗੜ੍ਹ ਬੈਠਾ, ਉਹਨਾਂ ਦੇ ਕੋਲ ਜਾਂਦਾ ਅਤੇ ਵਾਹੀ ਇੱਥੇ ਦੇ ਜਿਹੜੇ ਛੋਟੇ ਕਿਸਾਨ ਨੇ ਉਹ ਕਰਦੇ ਨੇ। ਇਸੇ ਰੂਪ ਦੇ ਵਿੱਚ ਜਿਹੜੀ ਇਹ ਬੀ ਡੈਸ਼ ਵਨ ਦੀ ਜ਼ਮੀਨ ਆ, ਇਹਦੇ ਵਿੱਚ ਵੀ ਜਿਹੜਾ ਨੇੜੇ ਤੇੜੇ ਦੇ ਪਿੰਡਾਂ ਦੇ ਛੋਟੇ ਕਿਸਾਨ ਜਿਹੜੇ ਸਾਡੇ ਭਾਈਚਾਰੇ ਦੇ ਵਿੱਚੋਂ ਹੀ ਨੇ, ਉਹ ਖੇਤੀ ਆ ਜਿਹੜਾ ਕਰਦੇ ਨੇ। ਅਤੇ ਪਿਛਲੀ ਵਾਰ ਜਦੋਂ ਅਸੀਂ ਚਿਰਾਗ ਲਾਇਆ ਤਾਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀ ਅਤੇ ਉਹਨਾਂ ਨੂੰ ਕਿਹਾ ਸੀਗਾ ਵੀ ਭਾਈ ਹੁਣ ਤੱਕ ਤੁਸੀਂ ਠੇਕੇ ਦੇ ਉੱਪਰ ਲੈਂਦੇ ਰਹੇ ਹੋ, ਹੁਣ ਤੋਂ ਇਹ ਜ਼ਮੀਨ ਦੇ ਉੱਪਰ ਜਿਹੜੀ ਹੱਕ ਜਤਾਈ ਆ ਉਹ ਪੰਜਾਬ ਦੇ ਕਿਰਤੀ ਲੋਕਾਂ ਨੇ ਕੀਤੀ ਆ, ਤੁਸੀਂ ਵੀ ਇਹਦਾ ਹਿੱਸਾ ਬਣੋ ਅਤੇ ਇਹ ਜ਼ਮੀਨ ਨੂੰ ਪੱਕੇ ਤੌਰ ਦੇ ਉੱਪਰ ਠੇਕੇ 'ਤੇ ਲੈਣ ਦਾ ਸਮਾਂ ਨਹੀਂ ਰਿਹਾ। ਹੁਣ ਇੱਥੇ ਬੇਗਮਪੁਰਾ ਜਿਹੜਾ ਰਲ ਮਿਲ ਕੇ ਛੋਟੇ ਕਿਸਾਨ ਅਤੇ ਦਲਿਤ ਮਜ਼ਦੂਰ ਨੇ ਜਿਹੜੇ ਆਪਸ ਦੇ ਵਿੱਚ ਰਲ ਕੇ ਜਿਹੜਾ ਬੇਗਮਪੁਰਾ ਵਸਾਈਏ, ਠੇਕੇ ਵਾਲਾ ਸਿਸਟਮ ਦੂਰ ਕਰੀਏ, ਕਿਉਂਕਿ ਜਿਹੜੇ ਠੇਕਾ ਦਿੰਦੇ ਨੇ ਨਾ ਤਾਂ ਉਹਨਾਂ ਦੇ ਨਾਂ ਦੇ ਉੱਪਰ ਜ਼ਮੀਨ ਦਾ ਡੱਕਾ ਗਾ ਅਤੇ ਨਾ ਹੀ ਜਿਹੜੇ ਠੇਕਾ ਖਾਂਦੇ ਨੇ ਬੈਠੇ ਗਾਹਾਂ ਪਹੁੰਚਾਉਂਦੇ ਨੇ ਉਹਨਾਂ ਦੇ ਨਾਂ ਦੇ ਉੱਪਰ ਜ਼ਮੀਨ ਦਾ ਕੁਛ ਲੱਗਦਾ। ਜ਼ਮੀਨ ਅੱਜ ਵੀ ਸਰਕਾਰੀ ਕਾਗਜ਼ਾਂ ਵਿੱਚ ਸਰਕਾਰ ਵਾਲਾ ਦੇ ਨਾਂ ਦੇ ਉੱਪਰ ਬੋਲਦੀ ਆ। ਦੋ ਵਾਰ ਇੱਥੇ ਭੂਮੀ ਸੁਧਾਰਾਂ ਤੋਂ ਬਾਅਦ ਵੀ ਨਹੀਂ ਜ਼ਮੀਨ ਵੰਡੀ ਗਈ, ਜਿੱਥੇ ਪ੍ਰਸ਼ਾਸਨ ਦਾ ਫੇਲੀਅਰ ਆ, ਸਰਕਾਰਾਂ ਦਾ ਵੀ ਫੇਲੀਅਰ ਆ। ਅਤੇ ਅਜਿਹੇ ਹੀ ਪੰਜਾਬ ਦੇ ਵਿੱਚ ਇਕੱਲਾ ਇਹ ਬੀੜ ਐਸ਼ਵਾਨੀ, ਇਸ ਤੋਂ ਬਿਨਾਂ ਸੰਗਰੂਰ ਦੇ ਵਿੱਚ ਚੌਦਾਂ ਹੋਰ ਪਿੰਡ ਨੇ ਅਤੇ ਪੂਰੇ ਪੰਜਾਬ ਦੇ ਵਿੱਚ ਇੱਕ ਸੌ ਤਰਵੰਜਾ ਬੇਚਿਰਾਗ ਪਿੰਡ ਨੇ ਜਿਨ੍ਹਾਂ ਦੀ ਇੱਕ ਲੱਖ ਪਲੱਸ ਏਕੜ ਜ਼ਮੀਨ ਆ ਜਿਹੜੀ ਉਹ ਬਣਦੀ ਆ।
ਤੁਹਾਨੂੰ ਲੱਗਦਾ ਕਿ ਜਦੋਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਬੇਗਮਪੁਰਾ ਵਸਾਉਣਾ ਤੇ ਤੁਸੀਂ ਇੱਕ ਦਲਿਤਾਂ ਜਥੇਬੰਦੀ ਨੂੰ ਰੈਪਰੈਜ਼ੈਂਟ ਕਰਦੇ ਹੋ, ਤਾਂ ਛੋਟੇ ਕਿਸਾਨ ਤੁਹਾਡੇ ਨਾਲ ਰਲਣਗੇ?
ਦੇਖੋ, ਅੱਜ ਭਾਰਤ ਪੱਧਰ ਦੇ ਉੱਪਰ ਦੇਖੀਏ, ਇੱਕ ਪਾਸੇ ਹਿੰਦੂ ਰਾਸ਼ਟਰ ਬਣਾਇਆ ਜਾ ਰਿਹਾ।
ਹੂੰ
ਹਿੰਦੂ ਰਾਸ਼ਟਰ ਤੋਂ ਭਾਵ ਕੀ ਆ, ਜਿਹੜਾ ਬਗੇਸ਼ਵਰ ਧਾਮ ਦਾ ਮੁਖੀ ਆ ਧੀਰੇਂਦਰ ਸ਼ਾਸਤਰੀ, ਉਹ ਉੱਥੇ ਜਿਹੜਾ ਬੇਗਮ ਆਪਣੇ ਹਿੰਦੂ ਰਾਸ਼ਟਰ ਦੀ ਨੀਂਹ ਰੱਖ ਰਿਹਾ ਹੈਗਾ ਮਾ ਆਪਣੇ ਮੱਧ ਪ੍ਰਦੇਸ਼ ਦੇ ਵਿੱਚ। ਉਹ ਪਿੰਡ ਦੇ ਵਿੱਚ ਪਲਾਟ ਕੱਟ ਕੇ ਵੇਚ ਰਿਹਾ ਅਤੇ ਹਿੰਦੂ ਲੋਕਾਂ ਨੂੰ ਕਹਿ ਰਿਹਾ ਕਿ ਇਹ ਇਹ ਪਿੰਡ ਆ ਜਿਹੜਾ ਪਿਓਰ ਹਿੰਦੂ ਜਿਹੜਾ ਪਿੰਡ ਹੋਊਗਾ ਅਤੇ ਇਹਦੇ ਵਿੱਚ ਜਿਹੜਾ ਪੁਰਾਣਾ ਮਨੂ ਸਮ੍ਰਿਤੀ ਦਾ ਰਾਜ ਆ ਜਿਹੜਾ ਉਹ ਚੱਲੂਗਾ, ਅਤੇ ਉੱਥੇ ਪਲਾਟ ਵੀ ਕੱਟੇ ਜਾ ਰਹੇ ਨੇ, ਸਰਕਾਰ ਵੀ ਕਟਾ ਰਹੀ ਆ। ਤੋਂ ਕਹਿਣ ਤੋਂ ਭਾਵ ਇਹ ਆ ਵੀ ਆਰ ਐਸ ਐਸ ਅਤੇ ਇੱਥੇ ਦੀ ਬੀ ਜੇ ਪੀ ਸਰਕਾਰ ਆ ਜਿਹੜਾ ਇੱਕ ਪਿੰਡ ਵਸਾਉਣ ਦੀ ਗੱਲ ਕਰ ਰਹੀ ਆ। ਦੂਜੇ ਪਾਸੇ ਜਿਹੜੀ ਗੱਲ ਆ ਪੰਜਾਬ ਦੇ ਅੰਦਰ ਜੇ ਦੇਖੀਏ, ਪੰਜਾਬ ਦੇ ਅੰਦਰ ਗੱਲ ਕੀਤੀ ਜਾਂਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਹੜਾ ਰਾਜ ਸੀਗਾ ਕਿ ਜਿਹਦੇ ਵਿੱਚ ਸਾਡੇ ਛੋਟੇ ਕਿਸਾਨਾਂ ਅਤੇ ਮਜ਼ਦੂਰਾਂ ਤੋਂ ਅਤੇ ਮੁਜ਼ਾਹਰਿਆਂ ਤੋਂ ਜ਼ਮੀਨਾਂ ਵੰਡ ਕੇ ਦੁਬਾਰੇ ਜ਼ਗੀਰਦਾਰੀ ਨੂੰ ਸਥਾਪਿਤ ਕੀਤਾ ਗਿਆ। ਪਰ ਉੱਥੇ ਬੰਦਾ ਸਿੰਘ ਬਹਾਦਰ ਦੇ ਰਾਜ ਦੀ ਗੱਲ ਨਹੀਂ ਕੀਤੀ ਜਾਂਦੀ। ਬੰਦਾ ਸਿੰਘ ਬਹਾਦਰ ਦਾ ਰਾਜ ਉਹ ਜਿੱਥੇ ਜ਼ਗੀਰਦਾਰਾਂ ਤੋਂ ਖੋਹ ਕੇ ਜ਼ਮੀਨਾਂ ਮੁਜ਼ਾਹਰੇ ਕਿਸਾਨਾਂ ਨੂੰ ਮਾਲਕ ਬਣਾਇਆ ਗਿਆ। ਤਾਂ ਅਸੀਂ ਕਹਿੰਦੇ ਹਾਂ ਜਿਹੜੇ ਬੰਦਾ ਸਿੰਘ ਬਹਾਦਰ ਦੇ ਵਾਰਸ ਨੇ, ਅੱਜ ਪੰਜਾਬ ਦੀ ਵੱਡੀ ਕਿਸਾਨੀ ਆ ਜਿਹੜੀ ਪੈਂਹਠ ਪਰਸੈਂਟ ਦੇ ਲਗਭਗ ਪੰਜ ਏਕੜ ਤੋਂ ਥੱਲੇ ਆ। ਬਹੁਤ ਸਾਰੀ ਕਿਸਾਨੀ ਇਹੋ ਜਿਹੀ ਆ ਜਿਹੜੀ ਬੇਜ਼ਮੀਨੀ ਆ ਅਤੇ ਮਜ਼ਦੂਰੀਆਂ ਕਰਦੀ ਆ, ਅਤੇ ਉਹ ਕਿਸਾਨੀ ਨੂੰ ਅਸੀਂ ਸੱਦਾ ਦਿੰਦੇ ਹਾਂ ਕਿ ਪੰਜਾਬ ਦੇ ਅੰਦਰ ਜਦੋਂ ਦਲਿਤ ਜ਼ਮੀਨ ਦੀ ਲੜਾਈ ਲੜਾਈ ਨੂੰ ਲੈ ਕੇ ਲੜ ਰਹੇ ਨੇ, ਤਾਂ ਉਹਨਾਂ ਦੀ ਵੀ ਮੁਕਤੀ ਦਾ ਰਾਹ ਇਹੀ ਆ ਵੀ ਪੰਜਾਬ ਦੇ ਅੰਦਰ ਜਿਹੜੀ ਵੱਡੇ ਪੱਧਰ ਦੇ ਉੱਪਰ ਜ਼ਮੀਨ ਦੀ ਕਾਣੀ ਵੰਡ ਪਈ ਆ, ਜਿਹੜਾ ਸੈਂਕੜੇ ਪਿੰਡ ਪਏ ਨੇ ਬੇਚਰਾਗ ਦੇ ਰੂਪ ਦੇ ਵਿੱਚ, ਟਰਸਟਾਂ ਦੇ ਨਾਂ ਦੇ ਉੱਪਰ ਜ਼ਮੀਨਾਂ ਨੇ, ਬਾਗਾਂ ਦੇ ਨਾਂ ਦੇ ਉੱਪਰ ਜ਼ਮੀਨਾਂ ਨੇਗੀਆਂ। ਊਂ ਚਾਹੇ ਕਹਿਣ ਨੂੰ ਇੱਥੇ ਕਾਨੂੰਨ ਇਹ ਬਣਿਆ ਹੋਇਆ ਵੀ ਇੱਕ ਪਰਿਵਾਰ ਦੇ ਜਿਹੜੇ ਪੰਜ ਜੀ ਨੇ ਉਹ ਸਾਢੇ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਨਹੀਂ ਰੱਖ ਸਕਦੇ, ਪਰ ਅੱਜ ਵੀ ਸੈਂਕੜੇ ਹਜ਼ਾਰਾਂ ਏਕੜ ਜ਼ਮੀਨ ਆ ਜਿਹੜੀ ਇੱਥੇ ਦੇ ਭੂਮੀਪਤੀ ਜਮਾਤ, ਇੱਥੇ ਦੀ ਅਫਸਰਸ਼ਾਹੀ, ਇੱਥੇ ਦੀ ਸਰਕਾਰ ਆ ਜਿਹੜੀ ਲਈ ਬੈਠੀ ਆ। ਸੋ ਉਸ ਜ਼ਮੀਨ ਨੂੰ ਬਣਾਉਣ ਦਾ ਸਲਵਾ ਸਵਾਲ ਆ ਜਿਹੜਾ, ਅਤੇ ਉਸ ਜ਼ਮੀਨ ਨੂੰ ਬਣਾਉਣ ਵਾਸਤੇ ਸ਼ੁਰੂਆਤ ਆ ਜਿਹੜੀ ਇਹ ਬੇਗਮਪੁਰੇ ਦੇ ਪਿੰਡ ਦੀ ਨੀਂਹ ਦੇ ਨਾਲ ਹੋਣੀ ਆ। ਜੇ ਬੇਗਮਪੁਰਾ ਵੀਹ ਮਈ ਨੂੰ ਜਿਹੜਾ ਇੱਥੇ ਵੱਸਦਾ ਤਾਂ ਉਸ ਤੋਂ ਬਾਅਦ ਇੱਕ ਲਾਈਨ ਆ ਜਿਹੜੀ ਪੰਜਾਬ ਦੇ ਅੰਦਰ ਖਿੱਚੀ ਜਾਣੀ ਆ, ਕਿਉਂਕਿ ਪੰਜਾਬ ਦੇ ਅੰਦਰ ਹਮੇਸ਼ਾ ਚਾਹੇ ਦਲਿਤ ਨੇ, ਚਾਹੇ ਛੋਟੇ ਕਿਸਾਨ ਨੇ, ਸਾਡੇ ਲੋਕ ਨੇ ਦੇਖ ਕੇ ਕੰਮ ਨੂੰ ਫੇਰ ਜਿਹੜਾ ਯਕੀਨ ਕਰਦੇ ਨੇ, ਕਿਉਂਕਿ ਕਾਨੂੰਨ ਚਾਹੇ ਇੱਥੇ ਜਿੰਨੇ ਮਰਜ਼ੀ ਬਣੇ ਹੋਣ। ਦੋ ਉੱਨੀ ਸੌ ਚੌਂਹਠ ਦੇ ਵਿੱਚ ਕਾਨੂੰਨ ਬਣਦਾ ਪੰਚਾਇਤੀ ਜ਼ਮੀਨ ਦੇ ਤੀਸਰੇ ਹਿੱਸੇ ਦਾ, ਪਰ ਲਾਗੂ ਕਦੋਂ ਹੁੰਦਾ? ਦੋ ਹਜ਼ਾਰ ਚੌਦਾਂ ਦੇ ਵਿੱਚ ਆ ਕੇ, ਜਦੋਂ ਬਲਦ ਕਲਾਂ ਦੇ ਵਿੱਚ ਲੋਕ ਸੰਘਰਸ਼ ਆ ਜਿਹੜਾ ਕਰਦੇ ਨੇ, ਅਤੇ ਉਸ ਬਲਦ ਕਲਾਂ ਦੇ ਸਾਂਝੀ ਖੇਤੀ ਦੇ ਮਾਡਲ ਨੂੰ ਪੰਜਾਬ ਦੇ ਦਲਿਤਾਂ ਨੇ ਅਪਣਾਇਆ, ਅਤੇ ਅੱਜ ਲਗਭਗ ਸੌ ਡੇਢ ਸੌ ਪਿੰਡ ਦੇ ਵਿੱਚ ਜਿਹੜੀ ਸਾਂਝੀ ਖੇਤੀ ਹੁੰਦੀ ਹੈ ਅਤੇ ਹਜ਼ਾਰਾਂ ਏਕੜ ਜ਼ਮੀਨ ਦੇ ਉੱਪਰ ਦਲਿਤ ਨੇ ਜਿਹੜੇ ਕਾਬਜ਼ ਨੇ। ਇਸੇ ਤਰੀਕੇ ਨਾਲ ਜੇ ਅੱਜ ਇਹ ਬੇਗਮਪੁਰਾ ਵਸਦਾ ਅਤੇ ਇਸ ਤੋਂ ਬਾਅਦ ਪਿੰਡਾਂ ਪਿੰਡਾਂ ਦੇ ਵਿੱਚ ਜਿਹੜੇ ਬੇਗਮਪੁਰੇ ਦੀ ਸਥਾਪਨਾ ਉਹ ਹੋਊਗੀ। ਪੰਜਾਬ ਦੇ ਅੰਦਰ ਲਗਭਗ ਬਾਰਾਂ ਹਜ਼ਾਰ ਅੱਠ ਸੌ ਪਿੰਡਾਂ ਦੇ ਵਿੱਚ ਜੇਕਰ ਅੱਜ ਦੇਖਿਆ ਜਾਵੇ ਤਾਂ ਇੱਕ ਵੱਖਰੀ ਕਿਸਮ ਦਾ ਜਿਹੜਾ ਪਿੰਡ ਆ ਉਹ ਵਸਾਇਆ ਜਾ ਰਿਹਾ। ਉਹ ਪਿੰਡ ਦਾ ਸੰਕਲਪ ਆ ਜਿਹੜਾ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਸਾਡੇ ਰਹਿਬਰ ਆ ਜਿਹੜਾ ਸ੍ਰੀ ਗੁਰੂ ਰਵਿਦਾਸ ਜੀ ਨੇ ਲਿਆ ਸੀਗਾ। ਉਹਨਾਂ ਨੇ ਉਹ ਸਮੇਂ ਦੇ ਵਿੱਚ ਲਿਆਂਦਾ ਸੀ ਜਦੋਂ ਸਾਡੇ ਲੋਕਾਂ ਨੂੰ ਰੱਬ ਦਾ ਨਾਂ ਲੈਣ ਦਾ ਵੀ ਅਧਿਕਾਰ ਨਹੀਂ ਸੀਗਾ, ਅਤੇ ਉਹ ਸਮੇਂ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਬਸ ਰਵਿਦਾਸ ਰਹੇ ਪ੍ਰਸੰਨ। ਅਤੇ ਉਹਨਾਂ ਨੇ ਕਿਹਾ ਸੀ ਕਿ ਅਜਿਹਾ ਪਿੰਡ ਹੋਵੇ ਜਿੱਥੇ ਕਿਸੇ ਨੂੰ ਕੋਈ ਗਮ ਨਹੀਂ ਹੋਵੇ, ਜਿੱਥੇ ਕੋਈ ਲੁੱਟ ਖਸੁੱਟ ਨਾ ਹੋਵੇ, ਜਿੱਥੇ ਕੋਈ ਵਿਤਕਰਾ ਨਾ ਹੋਵੇ, ਜਿੱਥੇ ਊਚ ਨੀਚ ਨਾ ਹੋਵੇ, ਅਜਿਹਾ ਪਿੰਡ ਦਾ ਨਾਂ ਜਿਹੜਾ ਬੇਗਮਪੁਰਾ ਹੋਊ। ਸੋ ਇੰਨਾ ਸਮਾਂ ਬੀਤਣ ਤੋਂ ਬਾਅਦ ਅੱਜ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਅਸੀਂ ਖੜ੍ਹੇ ਹਾਂ ਤਾਂ ਅੱਜ ਜਿਹੜਾ ਉਹ ਬੇਗਮਪੁਰੇ ਦੀ ਵੀਹ ਮਈ ਨੂੰ ਨੀਂਹ ਆ ਜਿਹੜੀ ਰੱਖੀ ਜਾਣੀ ਆ। ਪਰ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਹਾਂ ਕਿ ਬੇਗਮਪੁਰੇ ਦਾ ਸੰਕਲਪ ਆ ਜਿਹੜਾ ਉਹ ਬਾਬਾ ਜੀਵਨ ਸਿੰਘ ਦੀ ਜਿਹੜੀ ਕੁਰਬਾਨੀ ਦੀ ਭਾਵਨਾ ਉਹਨਾਂ ਤੋਂ ਬਿਨਾਂ ਪੂਰਾ ਨਹੀਂ ਹੋ ਸਕਦਾ। ਜੇ ਸ੍ਰੀ ਗੁਰੂ ਰਵਿਦਾਸ ਦਾ ਜਿਹੜਾ ਸੰਕਲਪ ਆ ਪੂਰਾ ਕੋਈ ਕਰ ਸਕਦਾ ਤਾਂ ਉਹ ਬਾਬਾ ਜੀਵਨ ਸਿੰਘ ਦੀ ਫੌਜ ਹੀ ਕਰ ਸਕਦੀ ਆ। ਅਸੀਂ ਜਦੋਂ ਜ਼ਮੀਨ ਦੇ ਪੰਚਾਇਤੀ ਜ਼ਮੀਨ ਦੇ ਤੀਸਰੇ ਹਿੱਸੇ ਨੂੰ ਲੈ ਕੇ ਲੜੇ ਤਾਂ ਵੀ ਜਿਹੜਾ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਨੇ ਉਹ ਹਿੱਕ ਡਾ ਕੇ ਲੜੀਆਂ ਨੇ। ਉਸ ਦੇ ਵਾਸਤੇ ਅੱਜ ਤੁਹਾਨੂੰ ਦੁਬਾਰਾ ਫਿਰ ਅਪੀਲ ਆ ਕਿ ਅੱਜ ਇਤਿਹਾਸ ਸਿਰਜਿਆ ਜਾ ਰਿਹਾ, ਬਾਬਾ ਜੀਵਨ ਸਿੰਘ ਦੀ ਫੌਜਾਂ ਦੀ ਸਾਨੂੰ ਲੋੜ ਆ। ਅੱਜ ਪਿੰਡਾਂ ਚੋਂ ਨਿਕਲਣ ਦਾ ਸਮਾਂ, ਸਾਡੀ ਗੁਲਾਮੀ ਦੀਆਂ ਜੰਜੀਰਾਂ ਤੋੜਨ ਦਾ ਸਮਾਂ। ਆਓ ਤੇ ਵੀਹ ਮਈ ਨੂੰ ਜਿਹੜਾ ਸ੍ਰੀ ਗੁਰੂ ਰਵਿਦਾਸ ਦੇ ਉਸ ਬੇਗਮਪੁਰੇ ਦਾ ਸੰਕਲਪ ਆ ਜਿਹੜਾ ਪੂਰਾ ਕਰੀਏ। ਉਹ ਪਿੰਡਾਂ ਦੇ ਵਿੱਚੋਂ ਸ੍ਰੀ ਗੁਰੂ ਰਵਿਦਾਸ ਦੇ ਪੈਰੋਕਾਰ ਤੇ ਰੰਗਰੇਟੇ ਗੁਰੂ ਕੇ ਬੇਟੇ ਨੇ ਜਿਹੜੇ, ਉਹਨਾਂ ਨੇ ਪੂਰਾ ਕਰਨਾ, ਕਿਸੇ ਨੇ ਬਾਹਰੋਂ ਆ ਕੇ ਨਹੀਂ ਕਰਨਾ ਹੈ। ਸੋ ਰਾਜ ਕਰਿੰਦੀਆਂ ਸਰਕਾਰਾਂ ਤੇ ਹੋਰ ਪ੍ਰਬੰਧਾਂ ਤੋਂ ਆਸ ਛੱਡੀਏ, ਆਪਣੀ ਫੌਜ ਤੇ ਯਕੀਨ ਰੱਖੀਏ, ਆਪਣੇ ਗੁਰੂ ਰਹਿਬਰਾਂ ਦੇ ਦਿਖਾਏ ਰਾਹ ਦੇ ਉੱਪਰ ਚੱਲੀਏ ਤੇ ਉਸ ਰਾਹ ਦੇ ਉੱਪਰ ਚੱਲ ਕੇ ਇਹ ਜ਼ਮੀਨਾਂ ਦੀ ਜਿਹੜੀ ਵੰਡ ਆ ਉਹ ਕੀਤੀ ਜਾ ਸਕਦੀ ਆ। ਜਿਹਦੀਆਂ ਤੁਸੀਂ ਦੇਖ ਸਕਦੇ ਹੋ ਪਿੱਛੇ ਲਗਭਗ ਨੌ ਸੌ ਸਤਾਈ ਏਕੜ ਜ਼ਮੀਨ ਆ ਜਿਹੜੀ ਪਈ ਆ। ਸੋ ਇਹੀ ਜ਼ਮੀਨ ਆ ਜਿਹੜੀ ਆਉਣ ਵਾਲੀ ਵੀਹ ਮਈ ਨੂੰ ਜਿਹੜੀ ਤੁਹਾਡੇ ਲੋਕਾਂ ਦੇ ਵਿੱਚ ਵੰਡੀ ਜਾਣੀ ਆ।
ਪੰਚਾਇਤੀ ਜ਼ਮੀਨ ਦੀ ਤੁਸੀਂ ਗੱਲ ਕਰੀ, ਮੈਂ ਉਹੀ ਪੁੱਛਣਾ ਚਾਹੁੰਦਾ ਸੀ ਕਿ ਕੀ ਇਸ ਤਰੀਕੇ ਦਾ ਪਹਿਲਾ ਮਾਡਲ ਕੋਈ ਹੈ? ਤੁਸੀਂ ਕਹਿ ਰਹੇ ਹੋ ਪੰਚਾਇਤੀ ਜ਼ਮੀਨ ਦਾ, ਉਹ ਇੱਕ ਕਾਨੂੰਨ ਦੇ ਵਿੱਚ ਲਿਖੀ ਹੋਈ ਗੱਲ ਆ ਕਿ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਜਿਹੜਾ ਮਿਲੂਗਾ, ਪਰ ਤੁਸੀਂ ਇੱਥੇ ਆਲਰੇਡੀ ਜਿਹੜੇ ਕਿਸਾਨ ਜਿਹੜੇ ਵਾਹੀ ਕਰ ਰਹੇ ਆ ਔਰ ਨੌ ਸੌ ਸਤਾਈ ਏਕੜ ਜ਼ਮੀਨ, ਪੰਚਾਇਤੀ ਜ਼ਮੀਨ ਤਾਂ ਕਿਤੇ ਪੱਚੀ ਕਿੱਲੇ ਹੁੰਦੀ ਆ, ਕਿਤੇ ਤੀਹ ਕਿੱਲੇ ਹੁੰਦੀ ਆ, ਵੱਧ ਤੋਂ ਵੱਧ ਪੰਜਾਹ ਕਿੱਲੇ ਹੁੰਦੀ ਆ। ਨੌ ਸੌ ਸਤਾਈ ਏਕੜ ਦਾ ਦਾਅਵਾ ਇਹ ਕਈ ਕਈ ਵਾਰੀ ਹਾਸੋਹੀਣਾ ਵੀ ਲੱਗਦਾ, ਖੋਖਲਾ ਵੀ ਲੱਗਦਾ।
ਦੇਖੋ, ਪੰਚਾਇਤੀ ਜ਼ਮੀਨ ਦਾ ਜਿਹੜਾ ਮਸਲਾ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਜੇ ਉਹ ਕਾਨੂੰਨਨ ਆ ਤਾਂ ਉੱਨੀ ਸੌ ਬਹੱਤਰ ਦਾ ਲੈਂਡ ਸੀਲਿੰਗ ਐਕਟ ਵੀ ਕਾਨੂੰਨਨ ਆ, ਜਿਹਦੇ ਤਹਿਤ ਇਹ ਜ਼ਮੀਨ ਆ ਜਿਹੜੀ ਵੰਡੀ ਜਾਣੀ ਚਾਹੀਦੀ ਸੀ, ਪਰ ਜ਼ਮੀਨ ਵੰਡੀ ਨਹੀਂ ਗਈ ਹੈਗੀ। ਕੱਲਾ ਇਹ ਨੌ ਸੌ ਸਤਾਈ ਏਕੜ ਜ਼ਮੀਨ ਨਹੀਂ, ਮੈਂ ਕਿਹਾ ਪੰਜਾਬ ਦੇ ਅੰਦਰ ਜ਼ਮੀਨ ਦੇ ਅੰਦਰ ਵੱਡੀ ਪੱਧਰ ਦੇ ਉੱਪਰ ਕਾਣੀ ਵੰਡ ਆ। ਅਸੀਂ ਜੇਕਰ ਦੇਖੀਏ ਇੱਥੇ ਨੇੜੇ ਨੇੜੇ ਦੇ ਪਿੰਡਾਂ ਦੇ ਵਿੱਚ, ਚਾਹੇ ਘਾਬਦਾਂ 'ਚ ਹੋਵੇ, ਚਾਹੇ ਖੇੜੀ ਦੇ ਵਿੱਚ ਹੋਵੇ, ਚਾਹੇ ਸਾਰੋਂ 'ਚ ਹੋਵੇ, ਚਾਹੇ ਫਤਿਹਗੜ੍ਹ ਸੰਨਾ 'ਚ ਹੋਵੇ, ਅੱਡ ਅੱਡ ਇਹ ਜ਼ਮੀਨ ਦੇ ਆਲੇ ਦੁਆਲੇ ਜੇ ਦੇਖੀ ਜਾਵੇ ਘੱਟੋ ਘੱਟ ਚਾਰ ਹਜ਼ਾਰ ਪਲੱਸ ਏਕੜ ਜ਼ਮੀਨ ਆ ਜਿਹੜੀ ਉਹ ਲੈਂਡ ਸੀਲਿੰਗ ਐਕਟ ਤੋਂ ਉੱਪਰਲੀ ਜ਼ਮੀਨ ਆ ਜਿਹੜੀ ਪਈ ਆ, ਜਿਹੜੀ ਵੰਡੀ ਜਾਣੀ ਆ, ਜਿਹੜੀ ਦੋ ਨੰਬਰ ਦੇ ਵਿੱਚ ਪਈ ਆ। ਸੋ ਮਸਲਾ ਇਕੱਲਾ ਇੱਥੇ ਨੌ ਸੌ ਸਤਾਈ ਏਕੜ ਦਾ ਨਹੀਂ, ਜੇ ਪੰਜਾਬ ਦੇ ਅੰਦਰ ਪੂਰਾ ਖੰਗਾਲ ਕੇ ਦੇਖਿਆ ਜਾਵੇ ਜ਼ਮੀਨ ਦੇ ਵੱਡੇ ਪੱਧਰ ਦੇ ਉੱਪਰ ਕਾਣੀ ਵੰਡ ਆ। ਪਰ ਮਸਲਾ ਕਿਤੋਂ ਸ਼ੁਰੂਆਤ ਕਰਨ ਦਾ, ਤੇ ਸ਼ੁਰੂਆਤ ਆ ਜਿਹੜੀ ਵੀਹ ਤਰੀਕ ਨੂੰ ਬੇਗਮਪੁਰੇ ਤੋਂ ਹੋਣ ਜਾ ਰਹੀ ਹੈ।
ਜੇਕਰ ਵੀਹ ਤਰੀਕ ਨੂੰ ਇੱਥੇ ਬੇਗਮਪੁਰਾ ਵਸ ਜਾਂਦਾ, ਜਿਹੜੇ ਲੋਕ ਸੁਣ ਰਹੇ ਨੇ, ਜਿਹੜੇ ਲੋਕ ਇੱਥੇ ਆਉਣਗੇ, ਉਹ ਫਿਰ ਜ਼ਮੀਨ ਦੀ ਵੰਡ ਕਿਵੇਂ ਹੋਊ ਉਹਨਾਂ ਦੇ ਵਿਚਕਾਰ, ਕਿ ਕਿਹਦੇ ਹਿੱਸੇ ਕਿੰਨੀ ਜ਼ਮੀਨ ਆਉਂਦੀ ਹੈ ਫਿਰ?
ਦੇਖੋ, ਅਸਲ ਦੇ ਵਿੱਚ ਅਸੀਂ ਸੱਦਾ ਦਿੰਦੇ ਹਾਂ ਪੰਜਾਬ ਦੇ ਸਮੂਹ ਕਿਰਤੀ ਲੋਕਾਂ ਨੂੰ ਕਿ ਬੰਦ ਖਲਾਸੀ ਦਾ ਸਿਰਫ ਇੱਕੋ ਇੱਕ ਰਾਹ ਗਾ ਕਿ ਪੰਜਾਬ ਦੇ ਪੈਦਾਵਾਰੀ ਸਾਧਨਾਂ ਦੇ ਵਿੱਚੋਂ, ਜਿਹਦੇ 'ਚੋਂ ਮੁੱਖ ਸਾਧਨ ਜ਼ਮੀਨ ਆ, ਜੇ ਜ਼ਮੀਨ ਦੀ ਕਾਣੀ ਵੰਡ ਦੂਰ ਹੁੰਦੀ ਹੈ ਤਾਂ ਇੱਥੇ ਸਾਡਾ ਸਮਾਜਿਕ ਪੱਧਰ 'ਤੇ, ਆਰਥਿਕ ਪੱਧਰ 'ਤੇ ਅਤੇ ਰਾਜਨੀਤਿਕ ਪੱਧਰ 'ਤੇ ਰੁਤਬਾ ਤਾਂ ਹੀ ਮਿਲਣਾ ਗਾ ਜੇ ਅਸੀਂ ਜ਼ਮੀਨ ਵਾਲੇ ਹੋਵਾਂਗੇ।
ਇਹ ਇਸ ਜ਼ਮੀਨਾਂ ਨੂੰ ਪ੍ਰਾਪਤ ਕਰਨ ਲਈ ਵੀਹ ਤਰੀਕ ਨੂੰ ਜਿਹੜਾ ਬੇਗਮਪੁਰੇ ਦੀ ਸਥਾਪਨਾ ਕੀਤੀ ਜਾਣੀ ਆ। ਪੰਜਾਬ ਦੇ ਕਿਰਤੀ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਉਣ ਤੇ ਉਸ ਸ੍ਰੀ ਗੁਰੂ ਰਵਿਦਾਸ ਦਾ ਜਿਹੜਾ ਸੰਕਲਪ ਆ, ਉਹਦੇ ਸੁਪਨਿਆਂ ਦਾ ਸ਼ਹਿਰ ਆ ਜਿਹੜਾ ਬੇਗਮਪੁਰਾ ਵਸਾਇਆ ਜਾ ਰਿਹਾ ਤੇ ਉਹਦਾ ਹਿੱਸਾ ਜਿਹੜਾ ਬਣਨ। ਅਸੀਂ ਇਹ ਐਲਾਨ ਕਰਦੇ ਹਾਂ ਕਿ ਵੀਹ ਤਰੀਕ ਨੂੰ ਇੱਥੇ ਵੱਡੀ ਗਿਣਤੀ ਦੇ ਵਿੱਚ ਗੈਦਰਿੰਗ ਕੀਤੀ ਜਾਊ ਤੇ ਲਗਾਤਾਰ ਇੱਥੇ ਜਿਹੜਾ ਪੱਕਾ ਜਿਹੜਾ ਇੱਕ ਮੋਰਚਾ ਚਲਾਇਆ ਜਾਊ ਤੇ ਉਸ ਮੋਰਚੇ ਦਾ ਜਿਹੜਾ ਹਿੱਸਾ ਬਣਨਗੇ, ਜਿੰਨੇ ਬੰਦੇ ਹੋਣਗੇ ਗਿਣਤੀ ਮੁਤਾਬਕ ਸਾਰੇ ਪਿੰਡਾਂ ਮੁਤਾਬਕ ਜਿੰਨਿਆਂ 'ਚ ਹੋਣਗੇ, ਉਹਨਾਂ ਪਿੰਡਾਂ ਦੇ ਵਿੱਚ ਬਰਾਬਰ ਵੰਡ ਆ ਜਿਹੜੀ ਸਾਰਿਆਂ ਦੇ ਵਿੱਚ ਕੀਤੀ ਜਾਊ। ਇਸ ਬੇਗਮਪੁਰੇ ਦੇ ਸੰਕਲਪ ਦੇ ਆਧਾਰ ਦੇ ਉੱਪਰ ਪਹਿਲਾਂ ਤਾਂ ਹੈ ਕਿ ਸਾਰਿਆਂ ਦੇ ਵਿੱਚ ਜਿਹੜੀ ਇੱਥੇ ਬਰਾਬਰ ਜਿਹੜੀ ਜ਼ਮੀਨ ਦੀ ਵੰਡ ਆ ਉਹ ਕੀਤੀ ਜਾਊਗੀ। ਦੂਸਰਾ ਇਹ ਹੈ ਕਿ ਇੱਥੇ ਜਿਹੜਾ ਪਿੰਡ ਦੇ ਵਿੱਚ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਲੋੜ ਪੈਂਦੀਆਂ ਨੇ, ਚਾਹੇ ਉਹ ਸਿਹਤ ਸਹੂਲਤਾਂ ਨੇ, ਚਾਹੇ ਉਹ ਸਿੱਖਿਆ ਗਾ, ਚਾਹੇ ਪਸ਼ੂਆਂ ਦਾ, ਚਾਹੇ ਹੋਰ ਜਿਹੜੇ ਵੀ ਪ੍ਰਬੰਧ ਨੇ, ਉਹ ਸਾਰੇ ਪ੍ਰਬੰਧ ਆ ਜਿਹੜਾ ਬੇਗਮਪੁਰੇ ਦੇ ਵਿੱਚ ਸਾਂਝੇ ਪ੍ਰਬੰਧ ਹੋਣਗੇ। ਉਸ ਪ੍ਰਬੰਧ ਦੇ ਅੰਦਰ ਕੋਈ ਕਿਸੇ ਨੂੰ ਇੱਕ ਤਬਕੇ ਨੂੰ ਜਿਹੜਾ ਰਿਪਰੈਜ਼ੈਂਟ ਨਹੀਂ ਕੀਤਾ ਜਾਊਗਾ ਕਿ ਕਿਸਾਨ ਇਹ ਕੰਮ ਕਰਨਗੇ, ਮਜ਼ਦੂਰ ਇਹ ਕੰਮ ਕਰਨਗੇ। ਕਿਸਾਨ, ਮਜ਼ਦੂਰ ਜਿਹੜਾ ਸਾਰੀਆਂ ਜਾਤਾਂ ਦੇ ਲੋਕ ਨੇ ਜਿਹੜੇ ਊਚ ਨੀਚ ਦਾ ਖਾਤਮਾ ਕੀਤਾ ਜਾਊ ਤੇ ਸਾਰੇ ਲੋਕ ਨੇ ਜਿਹੜੇ ਬਰਾਬਰ ਹੋਣਗੇ। ਅਜਿਹਾ ਮਾਡਲ ਆ ਜਿਹੜਾ ਬੇਗਮਪੁਰੇ ਦਾ ਹੋਊਗਾ ਤੇ ਉਹਦੇ ਅੰਦਰ ਜਿਹੜਾ ਔਰਤ ਤੇ ਮਰਦ ਦਾ ਜਿਹੜਾ ਫਰਕ ਆ, ਇੱਕ ਲਿੰਗਕ ਵਿਤਕਰੇ ਦਾ ਵੱਡਾ ਫਰਕ ਆ, ਜਿਹਨੂੰ ਸ੍ਰੀ ਗੁਰੂ ਰਵਿਦਾਸ ਨੇ ਵੀ ਦੂਰ ਕਰਨ ਦਾ ਯਤਨ ਕੀਤਾ, ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ, ਉਹਦਾ ਵੀ ਫਰਕ ਆ ਜਿਹੜਾ ਦੂਰ ਕੀਤਾ ਜਾਊਗਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦਾ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ ਨੂੰ ਕਿ ਪੰਜਾਬ ਦੇ ਅੰਦਰ ਜਦੋਂ ਵੀ ਲੜਾਈਆਂ ਚੱਲੀਆਂ ਨੇ ਤਾਂ ਔਰਤਾਂ ਮੂਹਰੇ ਹਿੱਕ ਡਾਹ ਕੇ ਲੜੀਆਂ ਨੇ ਤੇ ਜਿਹੜੀਆਂ ਵੀ ਔਰਤਾਂ ਇਸ ਜ਼ਮੀਨ ਦੇ ਵਿੱਚ ਆਉਣਗੀਆਂ ਉਹਨਾਂ ਦੀ ਹਿੱਸੇਦਾਰੀ ਆ ਜਿਹੜੀ ਮਰਦਾਂ ਦੇ ਬਰਾਬਰ ਰੱਖੀ ਜਾਊ, ਉਹਨਾਂ ਦੇ ਨਾਂ ਦੇ ਉੱਪਰ ਵੀ ਜਿਹੜੀ ਜ਼ਮੀਨ ਆ ਉਹ ਦਿੱਤੀ ਜਾਊਗੀ। ਤੇ ਸਾਰੇ ਜਿੰਨੇ ਲੋਕ ਆਉਣਗੇ, ਕਿਉਂਕਿ ਅੱਜ ਲੋਕਾਂ ਨੂੰ ਕਈਆਂ ਨੂੰ ਇਹ ਗੱਲ ਹਾਸੋਹੀਣੀ ਲੱਗ ਸਕਦੀ ਆ ਤੇ ਕਈਆਂ ਨੂੰ ਇਸ ਗੱਲ ਤੋਂ ਇਤਰਾਜ਼ ਵੀ ਹੋ ਸਕਦਾ ਵੀ ਐਂ ਕਿਸੇ ਦੀ ਜ਼ਮੀਨ ਕਿਵੇਂ ਵੰਡ ਸਕਦੇ ਹੋ। ਅਸੀਂ ਕਹਿੰਦੇ ਹਾਂ ਕਿ ਸਾਨੂੰ ਦਹਾਕੇ ਹੋ ਗਏ ਉਡੀਕਦਿਆਂ ਨੂੰ, ਕਾਨੂੰਨ ਬਣਿਆ ਨੂੰ ਬਹੁਤ ਸਮਾਂ ਹੋ ਗਿਆ ਤੇ ਜਦੋਂ ਨਾ ਇੱਥੇ ਅਕਾਲੀ ਆਏ, ਕਾਂਗਰਸੀ ਆਏ, ਸਰਕਾਰਾਂ ਬਣੀਆਂ, ਸਾਡਾ ਮੁੱਖ ਮੰਤਰੀ ਬਣਿਆ ਤੇ ਕਿਸੇ ਨੇ ਅੱਜ ਤੱਕ ਜ਼ਮੀਨ ਦੀ ਵੰਡ ਨਹੀਂ ਕੀਤੀ। ਤੇ ਫਿਰ ਉਸ ਕਾਨੂੰਨ ਜਿਹੜਾ ਉੱਨੀ ਸੌ ਬਹੱਤਰ ਦਾ ਇਹਨਾਂ ਨੇ ਰੱਦੀ ਦੀ ਟੋਕਰੀ 'ਚ ਰੱਖਿਆ ਹੋਇਆ, ਉਸ ਨੂੰ ਲਾਗੂ ਕਰਾਉਣ ਦੇ ਲਈ ਪੰਜਾਬ ਦੇ ਕਿਰਤੀ ਲੋਕ ਫਿਰ ਆਪ ਕਰਾਉਣਗੇ ਤੇ ਵੀਹ ਤਰੀਕ ਨੂੰ ਹਰ ਹਾਲਤ ਦੇ ਵਿੱਚ ਬੇਗਮਪੁਰੇ ਦੀ ਨੀਂਹ ਆ ਜਿਹੜੀ ਉਹ ਰੱਖਣਗੇ। ਜਦੋਂ ਲੋਕ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਲੈਣ ਲਈ ਜਿਹੜੀ ਜ਼ਮੀਨ ਸਰਕਾਰੀ ਕਾਗਜ਼ਾਂ 'ਚ ਬੋਲਦੀ ਆ ਉਹਦੇ ਲਈ ਆਪਣੇ ਸਿਰ ਪੜਵਾ ਸਕਦੇ ਨੇ, ਪਰਚੇ ਪਵਾ ਸਕਦੇ ਨੇ, ਜੇਲ੍ਹਾਂ ਕੱਟ ਸਕਦੇ ਨੇ ਤੇ ਜ਼ਮੀਨ ਪੱਕੀ ਲੈਣ ਲਈ ਕਿਸੇ ਪਾਸੋਂ ਕੁਰਬਾਨੀ ਤੋਂ ਜਿਹੜਾ ਪਾਸੇ ਨਹੀਂ ਹਟਣਗੇ ਤੇ ਹਰ ਹਾਲਤ ਦੇ ਵਿੱਚ ਬੇਗਮਪੁਰੇ ਦੀ ਨੀਂਹ ਆ ਜਿਹੜੀ ਉਹ ਰੱਖੀ ਜਾਊਗੀ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਗੱਲਬਾਤ ਕੀਤੀ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਆਗੂ ਬਿੱਕਰ ਸਿੰਘ ਹਥੋਆ ਦੇ ਨਾਲ। ਪਿਛਲੇ ਲੰਮੇ ਸਮੇਂ ਤੋਂ ਇੱਕ ਕੰਪੇਨ ਕਰ ਰਹੇ ਸੀਗੇ, ਪਹਿਲਾਂ ਪੰਚਾਇਤੀ ਜ਼ਮੀਨ ਦੀ ਗੱਲ ਹੋ ਰਹੀ ਸੀਗੀ ਤੇ ਹੁਣ ਉਹ ਲੈਂਡ ਸੀਲਿੰਗ ਐਕਟ ਵੱਲ ਵਧੇ ਆ। ਤਾਂ ਬਹੁਤ ਸਾਰੇ ਮਾਹਰ ਜਿਹੜੇ ਉਹ ਇਹ ਕਹਿ ਰਹੇ ਕਿ ਜਿਹੜੀ ਇਹ ਜ਼ਮੀਨ ਪ੍ਰਾਪਤੀ ਦਾ ਸੰਘਰਸ਼ ਆ ਇਹ ਆਪਣੇ ਅਗਲੇ ਪੜਾਅ ਦੇ ਵਿੱਚ ਪਹੁੰਚ ਚੁੱਕਿਆ। ਇਸ ਵਕਤ ਜਿਸ ਜ਼ਮੀਨ ਦੇ ਵਿੱਚ ਆਪਾਂ ਖੜ੍ਹੇ ਹਾਂ, ਇਸੇ ਜ਼ਮੀਨ ਤੇ ਦਾਅਵਾ ਵੀਹ ਤਰੀਕ ਨੂੰ, ਵੀਹ ਮਈ ਨੂੰ ਪੰਜਾਬ ਦਾ ਦਲਿਤ ਭਾਈਚਾਰਾ, ਪੰਜਾਬ ਦੇ ਕਿਰਤੀ ਲੋਕ ਕਰਨਗੇ। ਇਹ ਦਾਅਵਾ ਕਿੰਨਾ ਕੁ ਸਫਲ ਹੋਊਗਾ ਇਹ ਦੇਖਣ ਵਾਲਾ ਹੋਊਗਾ। ਤੁਹਾਡੇ ਨਾਲ ਉਹ ਰਿਪੋਰਟ ਵੀ ਜ਼ਰੂਰ ਸਾਂਝੀ ਕਰਾਂਗੇ। ਇਸ ਵੀਡੀਓ ਨੂੰ ਜ਼ਰੂਰ ਅੱਗੇ ਪਹੁੰਚਾਇਓ। ਜੋ ਤੁਹਾਡੀ ਇਹਦੇ ਬਾਰੇ ਕੀ ਰਾਏ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੇ। ਦੇਖਦੇ ਰਹੋ ਦੁਨੀਆ।